ਦੋਸਤੋ, ਵੈਸੇ ਮੇਰਾ ਪ੍ਰੋਫੈਸ਼ਨ ਜਰਨਲਿਜ਼ਮ ਜੋ ਹੈ, ਉਹ ਕਈ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਅਲਾਉ ਨਹੀਂ ਕਰਦਾ, ਕਿਉਂਕਿ ਮੇਰੇ ਨਾਲ ਜਿਹੜੇ ਫੇਸਬੁੱਕ ਦੇ ਉੱਤੇ ਦੋਸਤ ਮਿੱਤਰ ਜੁੜੇ ਨੇ, ਉਹਨਾਂ ਵਿੱਚੋਂ ਗਿਣਤੀ ਦੇ ਮੇਰੇ ਨਿੱਜੀ ਮਿੱਤਰ ਹੈ, ਬਟ ਬਹੁਤੇ ਮੇਰੇ ਦੋਸਤ ਨੇ ਜਿਹੜੇ ਉਹ ਮੈਨੂੰ ਬਤੌਰ ਇੱਕ ਪੱਤਰਕਾਰ ਦੇ ਤੌਰ ਤੇ ਜਾਣਦੇ ਨੇ। ਸੋ ਕੱਲ ਮੈਂ ਬਹੁਤ ਹੀ, ਜਿਹਨੂੰ ਆਪਾਂ ਕਹੀਏ, ਇੱਕ ਇਮੋਸ਼ਨਲ ਸਪੀਚ ਜਾਂ ਇਮੋਸ਼ਨਲ ਗੱਲਬਾਤ ਹੈ ਜਿਹੜੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੀ ਸੁਣੀ। ਇਹਦੇ ਵਿੱਚ ਬੇਸ਼ੱਕ ਉਹਨਾਂ ਨੇ ਜੋ ਵੀ ਕਿਹਾ, ਉਸ ਤੋਂ ਜਿਹੜਾ ਮੈਨੂੰ ਇੱਕ ਚੀਜ਼ ਦੇ ਉੱਤੇ ਮੈਂ ਗੱਲ ਕਰਨੀ ਚਾਹੁੰਦਾ। ਉਹਨਾਂ ਨੇ ਬੱਚਿਆਂ ਦੀ ਗੱਲ ਕੀਤੀ ਕਿ ਅਸੀਂ ਪੰਜਾਬ ਦਾ ਇੰਨੀ ਸੇਵਾ ਕਰਦੇ ਕਰਦੇ ਅਸੀਂ ਭੁੱਲ ਗਏ ਕਿ ਸਾਡੇ ਬੱਚੇ ਕਿੱਡੇ ਹੋ ਗਏ, ਅੱਜ ਧੀ ਵਿਆਹੁਣ ਵਾਲੀ ਹੋ ਗਈ। ਸੁਖਬੀਰ ਸਿੰਘ ਬਾਦਲ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹਨਾਂ ਦੀ ਸਿਹਤ ਕਿੰਨੀ ਖਰਾਬ ਹੋ ਗਈ। ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਦੋਂ ਕੋਈ ਵੀ ਬੰਦਾ ਲੋੜ ਤੋਂ ਵੱਧ ਕੰਮ ਕਰਦਾ, ਉਹਦੀ ਸਿਹਤ ਖਰਾਬ ਹੋਣੀ ਜਾਇਜ਼ ਹੈ। ਜਦੋਂ ਤੁਸੀਂ ਲੋੜ ਤੋਂ ਵੱਧ ਕਿਸੇ ਵੀ ਟੀਚੇ ਨੂੰ ਪ੍ਰਾਪਤ ਕਰਨਾ ਹੁੰਦਾ, ਤਾਂ ਤੁਸੀਂ ਆਪਦਾ ਪਰਿਵਾਰ ਜਿਹੜਾ ਉਸ ਤੋਂ ਦੂਰ ਹੋ ਜਾਂਦੇ ਹੋ। ਪਰ ਬੀਬਾ ਜੀ, ਤੁਹਾਡੇ ਦੋ ਧੀਆਂ ਨੇ, ਮੇਰੇ ਇੱਕ ਧੀ ਹੈ। ਬੱਚਿਆਂ ਤੋਂ ਦੂਰ ਰਹਿਣਾ ਜਿਹੜਾ ਹੈ, ਉਹ ਬਹੁਤ ਮੁਸ਼ਕਲ ਹੈ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਬਹੁਤ ਅੱਛੀ ਨੌਕਰੀ ਸੀ ਮੇਰੀ ਡੇ ਐਂਡ ਨਾਈਟ ਦੇ ਵਿੱਚ, ਚੰਗੀ ਤਨਖਾਹ ਸੀ। ਕੋਈ 350 ਹੋਰ ਮੇਰੇ ਸਾਥੀ ਜਿਹੜੇ ਸੀਗੇ, ਉਹ ਵੀ ਇਸ ਚੈਨਲ ਦੇ ਵਿੱਚ ਕੰਮ ਕਰਦੇ ਸੀਗੇ। ਚੈਨਲ ਬੰਦ ਹੋ ਗਿਆ। ਜਦੋਂ ਬੰਦ ਹੋਇਆ ਚੈਨਲ, ਤਾਂ ਉੱਥੋਂ ਤੁਹਾਨੂੰ ਇਹ ਚੀਜ਼ ਪਤਾ ਲੱਗਦੀ ਹੈ ਕਿ ਅਨਐਮਪਲੋਇਮੈਂਟ ਕੀ ਹੁੰਦੀ ਹੈ। ਚੈਨਲ ਬੰਦ ਕਿਉਂ ਹੋਇਆ? ਚੈਨਲ ਬੰਦ ਇਸ ਕਰਕੇ ਹੋਇਆ ਕਿ ਕੇਬਲ ਦੇ ਉੱਤੇ ਚੈਨਲ ਚੱਲਣ ਨਹੀਂ ਦਿੱਤਾ ਗਿਆ। ਜਦੋਂ ਕੇਬਲ ਤੇ ਚੱਲਣ ਨਹੀਂ ਦਿੱਤਾ ਗਿਆ, ਤਾਂ ਮਾਲਕਾਂ ਨੂੰ ਘਾਟਾ ਪੈਂਦਾ ਦਿਸਿਆ, ਉਹਨਾਂ ਨੇ ਸਾਡੇ ਵਰਗਿਆਂ ਦੀ ਛੁੱਟੀ ਕਰਤੀ। ਜਦੋਂ ਛੁੱਟੀ ਕੀਤੀ, ਬਹੁਤ ਔਖਾ ਹੁੰਦਾ ਹੈ ਚੁੱਲ੍ਹੇ ਦਾ ਬੁਝ ਜਾਣਾ, ਬਹੁਤ ਔਖਾ ਹੁੰਦਾ ਹੈ ਅਨਇੰਪਲੋਏ ਹੋਣਾ, ਐਂਡ ਉਹ ਵੀ ਮੇਰੇ ਵਰਗੇ ਦੇ ਇਸ ਉਮਰ ਦੇ ਪੜਾਅ ਦੇ ਵਿੱਚ, ਜਦੋਂ ਤੁਹਾਡੇ ਬੱਚੇ ਹੋਣ, ਤੁਹਾਡੇ ਕੋਲੇ ਬਹੁਤਾ ਸਮਾਂ ਗਰੋ ਕਰਨ ਦਾ ਨਾ ਰਹਿ ਗਿਆ ਹੋਵੇ।
ਅਨਇੰਪਲੋਇਡ ਹੋਇਆ। ਬੱਚੀ ਹੈ ਉਦੋਂ ਮੇਰੀ 9 ਸਾਲ ਦੀ ਸੀ। 9 ਸਾਲ ਦੀ ਬੱਚੀ ਜਿਹੜੀ ਮੇਰੇ ਤੋਂ ਹਰ ਚੀਜ਼ ਉਸ ਤੋਂ ਪਹਿਲਾਂ ਲੜ ਕੇ ਮੰਗ ਲੈਂਦੀ ਸੀ ਕਿ ਜਦੋਂ ਉਹਨੂੰ ਪਤਾ ਚੱਲਿਆ ਕਿ ਮੇਰੇ ਬਾਪ ਦੀ ਨੌਕਰੀ ਚਲੀ ਗਈ, 9 ਸਾਲ ਦੀ ਬੱਚੀ ਨੂੰ ਇਹ ਪਤਾ ਲੱਗ ਗਿਆ ਕਿ ਮੇਰਾ ਬਾਪ ਸ਼ਾਇਦ ਮੈਨੂੰ ਇਹ ਚੀਜ਼ ਲੈ ਕੇ ਨਹੀਂ ਦੇ ਸਕੂਗਾ। ਉਹਨੇ ਵਿਚਾਰੀ ਨੇ ਆਪਦਾ ਮਨ ਮਾਰਿਆ। ਸਮਾਂ ਆਇਆ, ਕੈਨੇਡਾ ਦਾ ਮੈਂ ਵੀਜ਼ਾ ਲਵਾ ਲਿਆ ਕਿਉਂਕਿ ਨੌਕਰੀ ਦੀ ਭਾਲ ਸੀ, ਇੰਪਲੋਇਮੈਂਟ ਦੀ ਭਾਲ ਸੀ। ਸੋ ਮੈਂ ਕੈਨੇਡਾ ਚਲਾ ਗਿਆ। ਕੈਨੇਡਾ ਚਲਾ ਗਿਆ, ਉੱਥੇ ਮੈਨੂੰ ਨਹੀਂ ਸੀ ਪਤਾ, ਬਹੁਤੇ ਲੋਕ ਮੈਨੂੰ ਨਹੀਂ ਸੀ ਜਾਣਦੇ। ਐਵੇਂ ਮੈਂ ਕਹਾਂ ਕਿ ਜਿੰਨੇ ਅੱਜ ਮੈਨੂੰ ਜਾਣਦੇ ਆ, ਸ਼ਾਇਦ ਸਰੀ ਦੇ ਵਿੱਚ ਜੋ ਇੰਡੀਆ ਤੋਂ ਮੈਨੂੰ ਜਾਣਦੇ ਸੀਗੇ ਉਹ ਜਾਣਦੇ ਸੀ, ਪਰ ਮੈਨੂੰ ਉਹਨਾਂ ਦੇ ਅੱਡੇ ਟਿਕਾਣੇ ਨਹੀਂ ਸੀ ਪਤਾ। ਮੈਂ ਇੱਕ ਸੱਜਣ ਕੋਲੇ ਰੁਕਿਆ ਉੱਥੇ ਜਾ ਕੇ, ਉਹ ਵੀ ਗਾਂਹ ਦੀ ਗਾਂਹ ਰਿਸ਼ਤੇਦਾਰ ਸੀਗੇ, ਮੇਰੇ ਨਾਲ ਇੱਕ ਲੜਕੀ ਪੜ੍ਹਦੀ, ਉਹਨਾਂ ਦੇ ਕੋਲੇ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਨਾਲ ਕੋਈ ਜੁਗਾੜ ਫਿੱਟ ਹੋ ਜੇ, ਵਰਕ ਪਰਮਿਟ ਅਰੇਂਜ ਹੋ ਜੇ। ਜਦੋਂ ਮੈਂ ਉੱਥੇ ਗਿਆ ਤਾਂ ਉਦੋਂ ਸਭ ਤੋਂ ਵੱਡਾ ਜਿਹੜਾ ਮੈਂ ਅੱਜ ਹੁਣ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਬੀਬਾ ਜੀ, ਜਦੋਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਨਾ ਕਿ ਬੱਚਿਆਂ ਦਾ ਦੂਰ ਰਹਿਣਾ ਕਿੰਨਾ ਦੁਖੀ ਹੁੰਦਾ, ਤੇ ਮੇਰੀ 9 ਸਾਲ ਦੀ ਜਿਹੜੀ ਉਹ ਧੀ ਸੀਗੀ, ਸ਼ਾਇਦ ਜਿੰਨੀ ਉਹ ਰੋਈ ਹੋਏਗੀ ਉਸ ਸਮੇਂ ਉਹਨੂੰ ਜਾਂ ਮੇਰੀ ਵਾਈਫ ਜਾਂ ਮੈਂ ਫੀਲ ਕਰ ਰਿਹਾ ਸੀਗਾ, ਕਿਉਂਕਿ ਉਹ ਦਰਦ ਮੇਰੇ ਅੱਜ ਮਨ ਦੇ ਵਿੱਚ ਹੈ। ਮੈਂ ਬੇਸਮੈਂਟ ਦੇ ਵਿੱਚ ਪਿਆ ਜਦੋਂ ਉਹਦੇ ਨਾਲ ਗੱਲ ਕਰਦਾ ਹੁੰਦਾ ਸੀ, ਮੈਂ ਰੋਂਦਾ ਸੀ। ਉਹ ਨਿੱਕੀ ਜਿਹੀ ਬੱਚੀ ਮੇਰੀ ਤਸਵੀਰ ਲੈ ਕੇ ਰੋਟੀ ਖਾਂਦੀ, ਕਿਉਂਕਿ ਉਹਨੇ ਕਿਤੇ ਆਦਤ ਨਹੀਂ ਸੀ ਉਹਨੂੰ ਮੇਰੇ ਤੋਂ ਬਿਨਾਂ ਰੋਟੀ ਖਾਣ ਦੀ। ਐਂਡ ਜੇ ਕਿਤੇ ਮੈਂ ਲੇਟ ਹੋ ਜਾਂਦਾ, ਮੈਂ ਇਕੱਲੇ ਨੇ ਰੋਟੀ ਖਾਣੀ, ਤਾਂ ਉਹਨੇ ਵੀ ਚਾਰ ਠੁੰਗਾਂ ਰੋਟੀ ਦੀਆਂ ਮੇਰੇ ਨਾਲ ਜ਼ਰੂਰ ਲਾਉਣੀਆਂ ਐਂਡ ਮੇਰੀ ਰੋਟੀ ਦੇ ਵਿੱਚ ਉਹਨੇ ਰੋਟੀ ਜ਼ਰੂਰ ਖਾਣੀ। ਪਤਾ ਲੱਗਿਆ ਕਿ ਮਾਂ ਉਹਦੀ ਬੈਡ ਫੀਲ ਕਰਦੀ ਆ। ਉਹ ਨਹਾਉਂਦੇ ਸਮੇਂ ਸ਼ਾਵਰ ਦੇ ਥੱਲੇ ਰੋਂਦੀ ਹੁੰਦੀ ਸੀ ਕਿ ਮੇਰੀ ਮਾਂ ਨੂੰ ਪਤਾ ਨਾ ਲੱਗੇ ਕਿ ਮੈਂ ਰੋ ਰਹੀ ਹਾਂ। ਇੱਕ 9 ਸਾਲ ਦੀ ਬੱਚੀ, ਤੁਸੀਂ ਦੇਖੋ ਮੇਰੇ ਵੀਰ ਜਿਹੜੇ ਸੁਣ ਰਹੇ, ਕਿ 9 ਸਾਲ ਦੀ ਬੱਚੀ ਤੇ ਕੀ ਬੀਤਦੀ ਹੋਏਗੀ ਬਾਪ ਦੇ ਵਿਛੋੜੇ ਦੀ, ਜਿਹਨੂੰ ਤੁਸੀਂ ਅਨਇੰਪਲੋਏ ਕੀਤਾ, ਤੁਹਾਡੀ ਸਰਕਾਰ ਨੇ ਅਨਇੰਪਲੋਏ ਕੀਤਾ। ਉਸ ਬੱਚੀ ਇੱਕ ਤਸਵੀਰ ਨੂੰ ਨਾਲ ਲੈ ਕੇ ਸੌਂਦੀ ਸੀ। ਬੀਬਾ ਜੀ, ਬਹੁਤ ਵਧੀਆ ਗੱਲ ਕੀਤੀ ਤੁਸੀਂ ਕਿ ਬੱਚਿਆਂ ਤੋਂ ਦੂਰ ਰਹਿਣਾ ਬਹੁਤ ਔਖਾ ਹੈ। ਉਹ ਚੀਜ਼ ਮੈਂ ਸਮਝਦਾ ਸੀ ਐਂਡ ਉਹ ਦੁੱਖ ਮੈਂ ਸਮਝਦਾ ਸੀ। ਐਂਡ ਜਦੋਂ ਤੁਹਾਡੇ ਫੇਸਬੁੱਕ ਪੇਜ ਦੇ ਉੱਤੇ, ਜਿਹੜਾ ਫੇਸਬੁੱਕ ਪੇਜ ਤੁਸੀਂ ਬੰਦ ਕਰ ਦਿੱਤਾ, ਜਦੋਂ ਕੋਈ ਵੀਰ ਤੁਹਾਡੀਆਂ ਬੱਚੀਆਂ ਬਾਰੇ ਕੋਈ ਲਿਖਦਾ ਸੀ, ਤੁਹਾਡੇ ਬਾਰੇ ਕੋਈ ਲਿਖਦਾ ਸੀ, ਤਾਂ ਮੈਨੂੰ ਦਰਦ ਹੁੰਦਾ ਸੀ ਕਿ ਧੀਆਂ ਨੇ ਕੁਝ ਨਹੀਂ ਵਿਗਾੜਿਆ ਕਿਸੇ ਦਾ। ਮੈਂ ਵੀ ਧੀ ਦਾ ਬਾਪ ਹਾਂ, ਤੁਹਾਡੇ ਦੋ ਧੀਆਂ ਨੇ, ਧੀਆਂ ਤੋਂ ਬਾਅਦ ਇੱਕ ਪੁੱਤਰ ਹੈ। ਮੈਂ ਬਿਲਕੁਲ ਇਸ ਚੀਜ਼ ਦੇ ਉਲਟ ਸੀਗਾ ਕਿ ਕਿਸੇ ਦੀ ਧੀ ਨੂੰ ਬੋਲਣਾ ਬਹੁਤ ਗਲਤ ਹੈ।
ਤੁਹਾਡੇ ਬਾਰੇ ਵੀ ਲਿਖਿਆ ਤਾਂ ਮੈਂ ਇਹ ਗੱਲ ਲਿਖੀ ਸੀ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਬਾਰੇ ਜੋ ਕੁਝ ਮਰਜ਼ੀ ਬੋਲੋ, ਸਾਡਾ ਜਿਹੜਾ ਸੱਭਿਆਚਾਰ ਹੈ, ਸਾਡਾ ਸਿੱਖਾਂ ਦਾ ਖਾਸ ਕਰਕੇ ਜੋ ਕਰੈਕਟਰ ਹੈਗਾ, ਜਿਹਦੇ ਵਿੱਚ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤਾਂ ਰਾਤ ਨੂੰ ਛਡਾਉਂਦੇ ਰਹੇ ਹਾਂ, ਅਸੀਂ ਆਪਦੀਆਂ ਧੀਆਂ ਭੈਣਾਂ ਨੂੰ ਇਹ ਸ਼ਬਦ ਬੋਲੀਏ ਤਾਂ ਗਲਤ ਗੱਲ ਹੈ। ਕਈ ਲੋਕਾਂ ਨੇ, ਮੈਂ ਰੇਡੀਓ ਦੇ ਉੱਤੇ ਵੀ ਇਹ ਚੀਜ਼ ਕਹੀ। ਉੱਥੇ ਚਲੋ ਕੈਨੇਡਾ ਦੀ ਗੱਲ ਕਰਦੇ ਹਾਂ, ਨਹੀਂ ਮੈਨੂੰ ਨੌਕਰੀ ਮਿਲੀ, ਮੈਂ ਬਹੁਤ ਮੱਥਾ ਮਾਰਿਆ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਬੇਰੁਜ਼ਗਾਰੀ ਕੀ ਹੁੰਦੀ ਹੈ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਮੈਂ ਉਸ ਚੀਜ਼ ਨੂੰ ਲਾ ਸਕਦਾ ਕਿ ਜਿਸ ਘਰੇ ਮੈਂ ਰੁਕਿਆ ਸੀ, ਜਦੋਂ ਮੈਂ ਬੇਰੀਜ਼ ਤੋੜਨ ਗਿਆ ਸੀਗਾ, 4-5 ਦਿਨ ਮੈਂ ਬੇਰੀਜ਼ ਤੋੜੀਆਂ, 2 ਦਿਨ ਮੈਂ ਹੋਰ ਲੇਬਰ ਦੇ ਕੰਮ ਕੀਤੇ। ਸੋ ਮੈਨੂੰ ਪਤਾ ਕਿ ਇੱਕ ਵਿਅਕਤੀ ਨੇ ਜਿਹਨੇ ਅੱਛੀ ਥਾਂ ਦੇ ਉੱਤੇ ਨੌਕਰੀ ਕੀਤੀ ਹੋਵੇ, ਉਹਨੂੰ 20 ਸਾਲ ਹੋ ਗਏ ਹੁਣ ਹਾਰਡ ਜੌਬ ਕੀਤੇ ਨੂੰ ਛੱਡ ਦਿੱਤਾ। ਇੱਕ ਹਾਰਡ ਜੌਬ ਕਰਨੀ ਕਿੰਨੀ ਔਖੀ ਆ। ਮੈਨੂੰ ਉੱਥੇ ਪਛਾਣ ਲਿਆ ਕਿਸੇ ਨੇ, ਕਿਉਂਕਿ ਮੈਂ ਦੱਸਿਆ ਨਹੀਂ ਸੀ ਕਿਸੇ ਨੂੰ ਮੈਂ ਸਵਰਨ ਸਿੰਘ ਦਾਨੇਵਾਲੀਆ। ਸ਼ੇਰੇ ਪੰਜਾਬ ਰੇਡੀਓ ਦੇ ਬਰਾੜ ਸਾਹਿਬ ਉੱਥੇ ਮਿਲੇ, ਉਹਨਾਂ ਨੇ ਉੱਥੇ ਜਾ ਕੇ ਮੇਰੀ ਆਇਡੈਂਟੀਟੀ ਕਿਤੇ ਨਾ ਕਿਤੇ ਲੀਕ ਹੋਈ ਪਬਲਿਕਲੀ। ਉਹਨਾਂ ਨੇ ਮੈਨੂੰ ਰੇਡੀਓ ਤੇ ਬੁਲਾ ਲਿਆ ਕਿ ਆਓ ਆਪਾਂ ਗੱਲਬਾਤ ਕਰਦੇ ਹਾਂ। ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਵੈਨਕੂਵਰ ਦੇ ਲੋਕਾਂ ਨੇ ਮੇਰੀ ਗੱਲਬਾਤ ਨੂੰ ਪਸੰਦ ਕੀਤਾ। ਉਹਨਾਂ ਦੀ ਗੱਲਬਾਤ ਸੁਣ ਕੇ ਰੈੱਡ FM ਵਾਲੇ ਥਿੰਦ ਸਾਹਿਬ ਨੇ ਮੈਨੂੰ ਬੁਲਾ ਲਿਆ, ਉਹਨਾਂ ਨੇ ਗੱਲਬਾਤ ਕੀਤੀ। ਫਿਰ ਟੈਲੀਵਿਜ਼ਨ ਤੇ ਇੰਟਰਵਿਊ ਹੋਈ, ਟੈਲੀਵਿਜ਼ਨ ਤੇ ਲੋਕਾਂ ਨੇ ਮੇਰੀ ਗੱਲਬਾਤ ਪਸੰਦ ਕੀਤੀ ਤਾਂ ਰੈੱਡ FM ਵਾਲਿਆਂ ਨੇ ਮੈਨੂੰ ਨੌਕਰੀ ਦੇ ਦਿੱਤੀ। ਮੈਂ ਕਿਹਾ ਸ਼ੁਕਰ ਹੈ, ਚਲੋ ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਲੋਕਾਂ ਨੇ ਮੈਨੂੰ ਪਸੰਦ ਕੀਤਾ ਤਾਂ ਉਹਨਾਂ ਨੇ ਮੈਨੂੰ ਨੌਕਰੀ ਦਿੱਤੀ। ਕਹਿੰਦੇ ਜੀ ਤੁਸੀਂ ਵਾਪਸ ਇੰਡੀਆ ਚਲੇ ਜਾਓ, ਉੱਥੋਂ ਜਾ ਕੇ ਤੁਸੀਂ ਰਿਪੋਰਟਿੰਗ ਕਰੋ। ਪਰ ਦੁੱਖ ਦੀ ਗੱਲ ਇਹ ਕਿ 10 ਦਿਨਾਂ ਬਾਅਦ ਉਸੇ ਚੈਨਲ ਤੋਂ ਤੁਸੀਂ, ਤੁਹਾਡੇ ਕਰਿੰਦਿਆਂ ਨੇ, ਤੁਹਾਡੇ ਸਪੋਰਟਰਾਂ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਤੇ ਮੈਨੂੰ ਜਿਹੜਾ ਉੱਥੇ ਫਿਰ ਬੇਰੁਜ਼ਗਾਰ ਕਰ ਦਿੱਤਾ। ਪਰ ਅੱਜ ਬੇਸ਼ੱਕ ਮੇਰੇ ਕੋਲ ਕੱਢਣ ਪਾਉਣ ਨੂੰ ਕੋਈ ਬਹੁਤਾ ਨਹੀਂ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਪਦੇ ਬੱਚਿਆਂ ਨੂੰ ਬਠਿੰਡੇ ਦੇ ਸਿਨੇਮਿਆਂ ਦੇ ਵਿੱਚ ਫਿਲਮਾਂ ਦਿਖਾਉਣ ਲਿਆਉਣੇ ਹੋ। ਤੁਹਾਡੇ ਨਾਲ ਤੁਹਾਡੇ ਬੱਚੇ, ਸੁਖਬੀਰ ਜੀ ਨਾਲ, ਤੁਹਾਡੇ ਨਾਲ ਤੁਹਾਡੇ ਤਿੰਨੇ ਬੱਚੇ ਜਦੋਂ ਝੀਲਾਂ ਦੀ ਸੈਰ ਕਰਦੇ ਆ, ਖੁਸ਼ੀ ਹੁੰਦੀ ਹੈ ਕਿ ਚਲੋ ਮਾਂ-ਬਾਪ ਜਿਹੜੇ ਨੇ ਆਪਦੇ ਬੱਚਿਆਂ ਨੂੰ ਟਾਈਮ ਦਿੰਦੇ ਆ। ਪਰ ਮੇਰੇ ਕੋਲ ਤਾਂ ਓਨਾ ਵੀ ਟਾਈਮ ਹੈ ਨਹੀਂ ਕਿ ਮੈਂ ਆਪਦੀ ਬੱਚੀ ਨੂੰ ਜਿਹੜੀ ਆ ਫਿਲਮ ਦਿਖਾ ਲਿਆਵਾਂ। ਪਰ ਇਹਦੇ ਵਿੱਚ ਕਸੂਰ ਕੀ ਹੈ? ਸਰਕਾਰਾਂ ਜੇਕਰ ਨੌਕਰੀ ਨਹੀਂ ਦੇ ਸਕਦੀਆਂ ਤਾਂ ਸਰਕਾਰਾਂ ਨੂੰ ਨੌਕਰੀ ਖੋਹਣ ਦਾ ਹੱਕ ਨਹੀਂ ਹੈ। ਮੈਂ ਸਭ ਤੋਂ ਵੱਡੀ ਗੱਲ ਇਹ ਕਹਿਣਾ ਕਿ ਲੋਕਾਂ ਨੇ ਤਾਂ ਹਜੇ ਤੁਹਾਡੇ ਨਾਲ ਕੁਝ ਨਹੀਂ ਕੀਤਾ ਜੋ ਤੁਸੀਂ ਸਾਡੇ ਵਰਗਿਆਂ ਨਾਲ ਕੀਤਾ। ਤੁਸੀਂ ਇੰਨੇ 'ਚ ਹੀ ਦਿਲ ਸਿੱਟ ਗਏ ਹੋ। ਨਹੀਂ, ਤੁਹਾਨੂੰ ਦਿਲ ਕਾਇਮ ਰੱਖੋ, ਇਮੋਸ਼ਨਲ ਨਾ ਹੋ। ਇਹ ਤੁਹਾਡੀ ਸਪੀਚ ਮੈਨੂੰ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਇਮੋਸ਼ਨਲ ਲੱਗੀ।
ਚਲੋ ਡੇ ਐਂਡ ਨਾਈਟ ਨੇ ਮਾੜਾ ਕਰਤਾ, ABP ਨੇ ਸਾਂਝੇ ਨੇ ਤੁਹਾਡਾ ਮਾੜਾ ਕਰਤਾ, ਤੁਸੀਂ ਬੰਦ ਕਰਾਤਾ। ਪਰਲ ਪੰਜਾਬੀ ਸ਼ੁਰੂ ਚੈਨਲ ਹੋਇਆ ਜਿਹਨੂੰ ਤੁਸੀਂ ਸ਼ੁਰੂ ਹੋਣ ਤੋਂ ਪਹਿਲਾਂ ਮਾਰਤਾ। ਪਰਲ ਦਾ 350-400 ਬੱਚਾ ਪੰਜਾਬੀ ਦਾ ਤੁਸੀਂ ਬੇਰੁਜ਼ਗਾਰ ਕੀਤਾ। ਪਰਲ ਵਾਲਿਆਂ ਤੋਂ ਤਾਂ ਤੁਸੀਂ ਕਬੱਡੀ, ਸਰਕਾਰ ਜਿਹੜਾ ਕਬੱਡੀ ਦੇ ਲਈ ਫੰਡ ਲੈਂਦੀ ਰਹੀ ਹੈ। ਸੋ ਬੀਬਾ ਜੀ, ਮੈਂ ਇਹਨਾਂ ਗੱਲਾਂ ਦੇ ਉੱਤੇ ਤੁਹਾਡੇ ਨਾਲ ਖੁੱਲ੍ਹ ਕੇ ਬੈਠ ਕੇ ਸਵਾਲ ਜਵਾਬ ਕਰਨ ਦੇ, ਬਹਿਸ ਨਹੀਂ ਕਰਾਂਗਾ, ਮੈਂ ਬਹਿਸ ਸ਼ਬਦ ਨਹੀਂ ਕਹਾਂਗਾ, ਮੈਂ ਸਵਾਲ ਜਵਾਬ ਕਰਨ ਦੇ ਲਈ ਤਿਆਰ ਬੈਠਾ ਕਿ ਮੈਂ ਇੱਕ ਉਹ ਬੇਰੁਜ਼ਗਾਰ ਹੋਇਆ ਧੀ ਦਾ ਬਾਪ ਹੈ ਜਿਹੜਾ ਅੱਜ ਆਪਦੀ ਧੀ ਦੇ ਉਹ ਅਰਮਾਨ ਪੂਰੇ ਨਹੀਂ ਕਰ ਸਕਦਾ ਜਿਹੜਾ ਮੈਂ ਨੌਕਰੀ ਦੇ ਵਿੱਚ ਹੁੰਦਾ ਹੋਇਆ ਕਰ ਸਕਦਾ ਸੀਗਾ। ਤੁਹਾਡੇ ਕੋਲੇ ਤਾਂ ਜਾਇਦਾਦ ਬੜੀ ਹੈ, ਤੁਸੀਂ ਅੱਜ ਵੀ ਸਿਆਸਤ ਦੇ ਵਿੱਚੋਂ ਜੇਕਰ ਰਿਟਾਇਰਮੈਂਟ ਲੈ ਕੇ ਲੋਕ ਸੇਵਾ ਕਰਨੀ ਹੈ ਤਾਂ ਤੁਹਾਡੇ ਕੋਲ ਇੰਨਾ ਕੁ ਪੈਸਾ ਹੈਗਾ ਕਿ ਉਹ ਲੋਕ ਸੇਵਾ ਦੇ ਵਿੱਚ ਤੁਸੀਂ ਆਪਦੇ ਮਨ ਜੋ ਲੋਕ ਸੇਵਾ ਲਈ ਜੋ ਤੁਸੀਂ ਕਹਿੰਦੇ ਹੋ ਕਿ ਸਾਡਾ ਮਨ ਹੈ ਲੋਕ ਸੇਵਾ ਦਾ, ਉਹ ਤੁਸੀਂ ਕਰ ਸਕਦੇ ਹੋ। ਪਰ ਬੀਬਾ ਜੀ, ਇੱਕ ਚੀਜ਼ ਮੈਂ ਕਹਿੰਦਾ ਕਿ ਇੰਨਾ ਇਮੋਸ਼ਨਲ ਹੋ ਕੇ ਜਿਹੜਾ ਨਾ ਤੁਸੀਂ, ਪਲੀਜ਼ ਮੇਰੀ ਰਿਕੁਐਸਟ ਹੈ, ਬੱਚਿਆਂ ਨੂੰ ਨਾ ਇਸ ਚੀਜ਼ ਦੇ ਵਿੱਚ ਲਿਆਓ। ਠੀਕ ਹੈ, ਆਪਣੀ ਵੋਟਾਂ ਮੰਗੋ, ਰਾਜ ਕਰਨਾ ਤੁਹਾਨੂੰ ਕਰੋ, ਲੋਕ ਤੁਹਾਨੂੰ ਵੋਟ ਪਾਉਣਗੇ, ਤੁਹਾਡੀ ਹੋ ਸਕਿਆ ਤੀਜੀ ਵਾਰੀ ਸਰਕਾਰ ਬਣਾ ਦੇਣ ਜੇ ਉਹਨਾਂ ਦੀ ਇੱਛਾ ਹੋਈ, ਤੁਸੀਂ ਚੰਗੇ ਕੰਮ ਕੀਤੇ। ਪਰ ਇਹ ਗੱਲ ਨਾ ਕਹੋ ਕਿ ਤੁਹਾਨੂੰ ਬੱਚਿਆਂ ਦੇ ਲਈ ਟਾਈਮ ਨਹੀਂ ਕੱਢ ਪਾ ਰਹੇ। ਜੇਕਰ ਤੁਸੀਂ ਬੱਚਿਆਂ ਦੇ ਲਈ ਟਾਈਮ ਨਹੀਂ ਕੱਢ ਪਾ ਰਹੇ ਤਾਂ ਤੁਸੀਂ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਵਾਂਗੂ ਅਸਤੀਫਾ ਦੇ ਕੇ ਜਿਹੜਾ ਆਪਦੇ ਬੱਚਿਆਂ ਨਾਲ ਸਮਾਂ ਬਿਤਾਓ। ਮੇਰੀ 9 ਸਾਲ ਦੀ ਧੀ ਇੰਨੀ ਵੱਡੀ ਤੁਸੀਂ ਕਰ ਦਿੱਤੀ, ਜਦੋਂ ਉਹਨੇ 9 ਸਾਲ ਦੀ ਨੇ ਮੈਨੂੰ ਕੈਨੇਡਾ ਦੇ ਵਿੱਚ ਬੈਠੇ ਨੂੰ ਪੁੱਛਿਆ, ਕਹਿੰਦੀ ਪਾਪਾ ਤੁਸੀਂ ਰੋਟੀ ਖਾ ਲਈ, ਰੋਟੀ ਕਿੱਥੇ ਖਾਂਦੇ ਹੋ? ਉਹ ਮੈਨੂੰ ਇਹ ਪੁੱਛਦੀ ਸੀ।